ਕਿਸਾਨ ਭਰਾਵੋ, ਬਾਈ ਵੀਡੀਓ ਸਾਰੀ ਵੇਖਿਓ ਐਂਡ ਤੱਕ। ਆ ਮੇਰੀ ਭੂਆ ਦੇ ਮੁੰਡੇ ਨੇ ਬਾਈ ਮੈਨੂੰ ਵੀਡੀਓ ਭੇਜੀਆਂ ਨੇ ਬਣਾ ਕੇ, ਕਹਿੰਦਾ ਬਾਈ ਵੀਡੀਓ ਪਾ ਕੇ ਦੱਸ। ਬਾਈ ਆ ਜਿਹੜਾ ਤੁਹਾਨੂੰ ਕੰਡਾ ਦਿਖੀ ਜਾਂਦਾ ਹੈ ਨਾ, ਮੈਂ ਜਿੱਦੇ ਕਣਕ ਵੇਚੀ ਆ ਉਸ ਦਿਨ ਵੀ ਆਖਿਆ ਸੀਗਾ ਵੀਡੀਓ 'ਚ ਵੀ ਬਾਈ ਇਹ ਕੰਡਾ ਪੰਜਾਬ ਦੇ ਕਿਸਾਨਾਂ ਦੀ ਬਹੁਤ ਵੱਡੇ ਪੱਧਰ ਤੇ ਲੁੱਟ ਕਰਦਾ ਹੈ ਬਾਈ। ਬਾਈ 70% ਲੋਕਾਂ ਨੂੰ ਪਤਾ ਹੀ ਨਹੀਂ ਹੈਗਾ ਇਹਦੇ ਬਾਰੇ ਵੀ ਇਹਦੀ ਤੁਲਾਈ ਕਿਵੇਂ ਹੁੰਦੀ ਹੈ। ਬਾਈ ਕਿਸਾਨ ਯੂਨੀਅਨ ਵੀ ਇਹ ਤੇ ਧਿਆਨ ਦੇਣ ਬਾਈ, ਵੀ ਕੰਪਿਊਟਰ ਕੰਡੇ ਕਿਉਂ ਨਹੀਂ ਆ ਸਕਦੇ ਮੰਡੀਆਂ 'ਚ ਬਾਈ। ਇਹ ਵੀ ਮੁੱਦਾ ਵੱਡੇ ਪੱਧਰ ਤੇ ਬਾਈ ਨਾਲ ਰਲ ਕੇ ਚੁਕਾਓ ਬਾਈ, ਬਹੁਤ ਵੱਡੀ ਲੁੱਟ ਹੁੰਦੀ ਹੈ ਇਹਦੇ ਨਾਲ ਹਰ ਕਿਸਾਨ ਦੀ। ਬਾਈ ਵੀਡੀਓ ਦੇਖ ਕੇ ਤੁਸੀਂ ਵੀ ਨਾ ਸੋਚੀ ਜਾਇਓ ਵੀ ਆਪਣੀ ਤਾਂ ਨਹੀਂ ਕਿਤੇ ਕਣਕ ਵੱਧ ਜੁਖੀ ਹੋਣੀ, ਬਾਈ ਜੁਖੀ ਹੋਣੀ ਪੱਕਾ। ਆਹ ਰਿਜ਼ਲਟ ਤੁਹਾਡੇ ਸਾਹਮਣੇ ਹੈ ਬਾਈ। ਆ ਮੇਰੀ ਭੂਆ ਦਾ ਮੁੰਡਾ ਦਾ ਨੌਕਰ ਬਾਈ 30 ਗੱਟੇ ਲੈ ਗਿਆ ਸੀਗਾ, ਉਹ ਮੰਡੀ ਚੋਂ ਐਂ ਲੈ ਗਏ ਚੱਕ ਕੇ। ਜਦ ਬਾਈ ਉਹਨਾਂ ਨੇ ਘਰੇ ਜਾ ਕੇ ਐਵੇਂ ਵੈਸੇ ਚੌੜ ਚੌੜ ਚ ਲੱਗ ਗਏ ਤੋਲਣ ਬਾਈ, 30 ਗੱਟਿਆਂ ਚੋਂ 15 ਗੱਟਿਆਂ 'ਚ ਵਜਨ ਵੱਧ ਆ। ਤਾਂ ਬਾਈ 620 ਗੱਟੇ ਭਰੇ ਸੀਗੇ ਬਾਈ ਦੇ। ਬਾਈ ਉਹ ਅੱਡ ਟਰੱਕ 'ਚ ਵਜਨ ਕੀਤਾ ਉਹਨਾਂ ਦਾ ਬਾਈ, 2.5 ਕੁਇੰਟਲ ਕਣਕ ਵੱਧ ਹੋ ਗਈ। ਚਲੋ ਉਹ ਤਾਂ ਸਹਿਮਤੀ ਬਣ ਗਈ ਬਾਈ, ਆੜ੍ਹਤੀਏ ਨਾਲ ਕੋਈ ਰੌਲਾ ਨਹੀਂ ਪਿਆ, ਨਰਮ ਸੀਗਾ ਬਾਈ ਆਪਣਾ। ਆਹ ਦੇਖੋ ਰਿਜ਼ਲਟ ਬਾਈ ਤੁਹਾਡੇ ਸਾਹਮਣੇ ਹੈ।